ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤੁਸੀਂ ਜੋ ਦੇਖ ਰਹੇ ਹੋ ਕੰਮ, ਇਹ ਪਿੰਡ ਘਗਵਾਲ ਵਿੱਚ ਕੀਤਾ ਗਿਆ। ਤੁਸੀਂ ਦੇਖ ਰਹੇ ਹੋ, ਪਹਿਲਾਂ ਛੱਤਾਂ ਆਪਾਂ ਮੈਚਿੰਗ ਕਰਕੇ ਲਗਾਈਆਂ ਹੋਈਆਂ ਨੇ। ਇੱਥੇ ਸਾਰਾ ਕੰਧਾਂ ਔਰ ਛੱਤਾਂ ਦਾ ਕੰਮ ਹੋਇਆ ਹੈ। ਕੰਧਾਂ ਦੇਖ ਰਹੇ ਹੋ ਤੁਸੀਂ, ਛੱਤਾਂ ਦੇਖ ਰਹੇ ਹੋ। ਇਸ ਤੋਂ ਬਾਅਦ ਤੁਹਾਨੂੰ ਫੁੱਲ ਜਿਹੜਾ ਕਮਰਾ ਲਗਾ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਨੇ। ਹੁਣ ਤੁਸੀਂ ਦੇਖ ਰਹੇ ਹੋ, ਵੀਰ ਜੀ ਉਹਨਾਂ ਦੇ ਘਰੇ ਕੰਮ ਕੀਤਾ ਹੋਇਆ, ਸਾਰੀ ਲੋਬੀ ਲਗਾਈ ਹੋਈ ਆ। ਇਹ ਸਾਰਾ ਮੈਚਿੰਗ ਡਿਜ਼ਾਈਨ ਕਰਕੇ ਲਗਾਇਆ, ਬਹੁਤ ਵਧੀਆ ਲੱਗ ਰਿਹਾ। ਪਹਿਲੇ ਦੀ ਕੰਡੀਸ਼ਨ ਤੇ ਹੁਣ ਦੀ ਕੰਡੀਸ਼ਨ 'ਚ ਬਹੁਤ ਜ਼ਿਆਦਾ ਫਰਕ ਤੁਹਾਨੂੰ ਦਿਖ ਰਿਹਾ ਹੋਵੇਗਾ। ਵੀਰ ਹੁਣੀ ਵੀ ਬਹੁਤ ਖੁਸ਼ ਸਨ ਤੇ ਸਾਰਾ ਕੰਮ ਬਹੁਤ ਵਧੀਆ ਹੋਇਆ। ਲਾਈਟ ਕਲਰ ਦਾ ਪੇਪਰ ਲੱਗਾ ਹੋਇਆ ਨਾਰਮਲ ਵਿੱਚ ਤੇ ਵੀਰ ਹੋਣੀ ਬਹੁਤ ਖੁਸ਼ ਹਨ ਤੇ ਬਹੁਤ ਵਧੀਆ ਡਿਜ਼ਾਈਨ ਲੱਗਾ ਇਹਨਾਂ ਨੂੰ।
5-3 ਦਾ।
ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ।